ਵਾਹਿਗੁਰੂ ਜੀ ਕੀ ਫਤਿਹ। ਇੱਕ ਪਿੰਡ ਦਾ ਚੌਧਰੀ ਸੀ ਭਾਈ, ਦਾਨੀ ਸੀ ਬੰਦਾ। ਉੱਥੇ ਇੱਕ ਕੋਈ ਗਰੀਬ ਰਹਿੰਦਾ ਸੀ। ਗਰੀਬ ਦੇ ਘਰ ਵਾਲੀ ਉਹਦੀ ਢਿੱਲੀ ਹੋ ਗਈ। ਉਹਨੇ ਬਹੁਤ ਪੈਸਾ ਟਕਾ ਲਾਇਆ, ਇਲਾਜ ਕਰਾਇਆ, ਹੋਇਆ ਨਾ, ਬਹਿ ਗਿਆ ਵਿਚਾਰਾ। ਉਹਦੇ ਘਰ ਵਾਲੀ ਕਹਿੰਦੀ, ਐਂ ਕਰ, ਆਪਣੇ ਪਿੰਡ ਦਾ ਚੌਧਰੀ ਆ, ਦਾਨੀ ਹੈ, ਉਹਦੇ ਕੋਲੇ ਵਗ ਜਾ, ਕੁਛ ਨਾ ਕੁਛ ਦੇ ਦੂ ਆਪਾਂ ਨੂੰ। ਵਗ ਗਿਆ ਉਹਦੇ ਕੋਲੇ, ਜਾ ਕੇ ਕਹਿੰਦਾ ਜੀ ਐਂ ਕਰਕੇ ਮੇਰੀ ਪਤਨੀ ਢਿੱਲੀ ਹੈ, ਤੁਹਾਡੀ ਮਦਦ ਚਾਹੀਦੀ ਹੈ। ਉਹਦਾ ਕੁਝ ਰੱਖਿਆ ਹੋਇਆ ਤੇ ਮੂਹਰੇ ਨੌਕਰ ਚੋਕਰ, ਉਹਨੂੰ ਕਹਿੰਦਾ ਵੀ ਇਹਨੂੰ ਦਮੜੇ ਦੇ ਦੇ। ਉਹਨੇ ਭਾਈ ਖਜ਼ਾਨੇ ਚੋਂ ਮੁੱਠ ਭਰ ਕੇ ਉਹਨੂੰ ਦਮੜੇ ਦੇ ਦਿੱਤੀ। ਉਹ ਗਿਣਨ ਲੱਗ ਗਿਆ ਉਹਦੇ ਮੰਜੇ ਤੇ, ਚੌਧਰੀ ਦੇ ਤੇ। ਉਹ ਕਹਿੰਦਾ, ਗਿਣਨ ਨੂੰ ਕੀ ਆ, ਤੂੰ ਲੈ ਜਾ। ਕਹਿੰਦਾ, ਨਹੀਂ ਜੀ, ਮੈਂ ਇਮਾਨਦਾਰ ਬੰਦਾ, ਮੈਂ ਤੇਰੇ ਮੋੜ ਕੇ ਜਾਊਂਗਾ। ਕਹਿੰਦਾ, ਤਾਂ ਚੰਗਾ ਭਾਈ, ਗਿਣ ਲੈ। ਗਿਣ ਗੁਣ ਕੇ ਕਹਿੰਦਾ ਕਿ ਜੀ ਇੰਨੇ ਹੋ ਗਏ। ਕਹਿੰਦਾ, ਹਾਂ। ਵਗ ਗਿਆ। ਸਿਆਣੇ ਕਹਿੰਦੇ ਨੇ ਵੀ ਦਾਨ ਦਾ ਪੈਸਾ ਕਹਿੰਦੇ ਕੰਮ ਦਿੰਦਾ ਹੁੰਦਾ। ਉਹਨੇ ਸੱਚੇ ਮਨ ਨਾਲ ਪੈਸੇ ਦਿੱਤੇ ਤੀ ਦਾਨੀ, ਤੇ ਉਹਦੇ ਘਰ ਵਾਲੀ ਲੋਟ ਹੋ ਗਈ। ਸਾਲ 6 ਮਹੀਨੇ ਲੰਘ ਗਏ। ਉਹ ਕਹਿੰਦੇ, ਐਂ ਕਰ, ਆਪਾਂ ਤੋਂ ਚੌਧਰੀ ਦੇ ਪੈਸੇ ਨਹੀਂ ਮੁੜੇ, ਤੂੰ ਚੌਧਰੀ ਦੇ ਘਰੇ ਜਾ। ਘਰੇ ਜਾ ਕੇ ਜੇ ਕਹੇਗਾ, ਚੌਧਰੀ ਕੁਛ ਨਹੀਂ ਕਹਿੰਦਾ। ਕਹਿੰਦਾ, ਚੰਗਾ। ਵਗ ਗਿਆ, ਜਾ ਕੇ ਕਹਿੰਦਾ ਜੀ ਐਂ ਕਰਕੇ ਮੇਰੀ ਪਤਨੀ ਹੋ ਗਈ ਲੋਟ, ਤੇ ਤੁਹਾਡਾ ਮੈਂ ਕਰਜ਼ਾ ਚੁਕਾਊਂਗਾ, ਦੇਊਂਗਾ। ਉਹ ਕਹਿੰਦਾ, ਦੇਣਾ ਦੇ ਦੀਂ, ਨਹੀਂ ਅਗਲੀ ਦਰਗਾਹ ਦੇ ਦੀਂ। ਉਹ ਹੱਸ ਪਿਆ ਅੰਦਰੋਂ ਵੀ ਅਗਲੀ ਦਰਗਾਹ ਕਿਹਨੇ ਦੇਖੀ ਹੈ। ਉਹ ਕਹਿੰਦਾ, ਬਈ ਚੰਗਾ ਭਾਈ। ਤੇ ਉਹ ਬੋਲਦਾ ਮੁੜਿਆ ਆ। ਉਹਦੇ ਘਰ ਵਾਲੀ ਕਹਿੰਦੀ, ਕੀ ਕਹਿੰਦਾ? ਕਹਿੰਦਾ ਦੇਣਾ ਦੇ ਦੀਂ, ਨਹੀਂ ਅਗਲੀ ਦਰਗਾਹ ਦੇ ਦੀਂ। ਉਹ ਕਹਿੰਦੀ, ਦੇਵਾਂਗੇ ਪੈਸੇ ਆਪਾਂ। ਕਹਿੰਦਾ, ਹੁਣ ਕਿਹਨੇ ਦੇਣੇ ਨੇ, ਹੁਣ ਤਾਂ ਅਗਲੀ ਦਰਗਾਹ ਤੇ ਗਈ ਗੱਲ। ਉਹ ਟਾਈਮ ਭਾਈ ਮਾਲਕ ਦੇਖ ਰਿਹਾ ਸੀ ਵੀ ਇਹਨੇ ਤਾਂ ਇਹਨੂੰ ਦਾਨ ਕਰਕੇ ਪੈਸੇ ਦਿੱਤੇ ਨੇ ਯਾਰ, ਇਹਦੀ ਪਤਨੀ ਲੋਟ ਹੋਈ ਹੈ, ਵੀ ਸਹੀ ਹੱਕ ਦੀ ਕਮਾਈ ਦਿੱਤੀ ਹੈ, ਵੀ ਇਹ ਕਹਿੰਦਾ ਅਗਲੀ ਦਰਗਾਹ ਦੇਖਾਂਗੇ ਹੁਣ। ਮੈਂ ਕਿਹਾ ਵੀ ਕੋਈ ਨਾ, ਆ ਜਾਂਦੇ, ਦਰਗਾਹ ਤਾਂ ਆਊਗੀ ਫਿਰ। ਹੁਣ ਚਾਹੇ ਕੋਈ ਦਾਨੀ ਆ, ਚਾਹੇ ਕੋਈ ਵੀ ਆ, ਟਾਈਮ ਹਰੇਕ ਦਾ ਆਉਂਦਾ ਹੈ। ਭਾਈ ਉਹਨੂੰ ਚੌਧਰੀ ਨੂੰ ਸੱਦਾ ਆ ਗਿਆ ਮਾਲਕ ਦਾ, ਜਾਣਾ ਪੈ ਗਿਆ, ਉਹਦੀ ਮੌਤ ਹੋ ਗਈ ਚੌਧਰੀ ਦੀ। ਹੁਣ ਜਦੋਂ ਦਾਨੀ ਤੀਗਾ, ਧਰਮਰਾਜ ਨੇ ਤੇ ਕੁਰਸੀ ਢੁਹਾ ਲਈ ਬਰਾਬਰ। ਕਹਿੰਦਾ ਜੀ ਇਹ ਕੀ ਗੱਲ ਆ? ਕਹਿੰਦਾ ਤੇਰੇ ਜਿੱਡਾ ਕੋਈ ਦਾਨੀ ਨਹੀਂ ਹੈਗਾ, ਦਾਨੀਆਂ ਨੂੰ ਇੱਥੇ ਕੁਰਸੀ ਵੀ ਮਿਲਦੀ ਹੈ, ਸਾਰਾ ਕੁਝ ਮਿਲਦਾ ਹੈ। ਕਹਿੰਦਾ ਜੀ ਫਿਰ ਮੇਰਾ ਹੁਣ ਫੈਸਲਾ ਕਿਵੇਂ ਕਰੋਗੇ? ਕਹਿੰਦਾ ਫੈਸਲਾ ਕਰਾਂਗੇ, ਤੈਨੂੰ ਕੱਲ੍ਹ ਨੂੰ ਕਰਜ਼ਾ ਦਵਾ ਕੇ। ਦੂਜੇ ਦਿਨ ਉਹ ਗਰੀਬ ਦਾ ਆ ਗਿਆ ਟਾਈਮ, ਉਹਨੂੰ ਪਾ ਲਿਆ ਸੱਦਾ। ਦੋਨੇ ਕਰ ਲਏ, ਚੌਧਰੀ ਤੇ ਉਹ ਗਰੀਬ ਇਕੱਠਾ। ਕਹਿੰਦਾ ਲੈ ਭਾਈ, ਤੈਨੂੰ ਉਹਨੇ ਪੈਸੇ ਦਿੱਤੇ ਤੀ ਤੇਰੀ ਪਤਨੀ ਲੋਟ ਕਰਾਉਣ ਨੂੰ, ਤੂੰ ਜੇ ਐਂ ਹੱਸਦਾ ਨਾ ਢਿੱਡ 'ਚ ਵੀ ਗਾਹਾਂ ਕਿਹਨੇ ਦੇਖੀ ਐ, ਕਹਿੰਦਾ ਫਿਰ ਤੈਨੂੰ ਅੱਜ ਕਰਜ਼ਾ ਦੇਣ ਦੀ ਲੋੜ ਨਹੀਂ ਤੀ, ਤੂੰ ਹੰਕਾਰ ਗਿਆ, ਹੰਕਾਰ ਨੂੰ ਮਾਰ ਪਈ ਐ ਤੈਨੂੰ। ਹੁਣ ਕਹਿੰਦਾ ਇਹਦਾ ਕਰਜ਼ਾ ਤੂੰ ਦੇ ਨਹੀਂ ਸਕਦਾ, ਮਾਸ ਦੀਂ ਇਹਨੂੰ ਆਪਦਾ। ਕਹਿੰਦਾ ਜੀ ਸੱਤ ਬਚਨ, ਦੇਊਂਗਾ। ਹੁਣ ਚੌਧਰੀ ਤੀ ਦਾਨੀ, ਉਹਨੇ ਪਾਪ ਕੋਈ ਕਰਿਆ ਨਹੀਂ ਤੀ। ਉਹਨੂੰ ਕਹਿੰਦਾ ਭਾਈ ਤੈਨੂੰ ਇਨਸਾਨ ਦਾ ਜਾਮਾ ਮਿਲੂ ਤੈਂ, ਪਰ ਇਹਦਾ ਮਾਸ ਜ਼ਰੂਰ ਖਾਣਾ ਹੈ।
ਪਰ ਇੱਕ ਕਹਿੰਦਾ ਮਾਸ ਇਹਦਾ ਬੇਸ਼ੱਕ ਖਾ ਲਈਂ, ਤੈਨੂੰ ਖਾਣਾ ਪਊ, ਪਰ ਕਹਿੰਦਾ ਮੈਨੂੰ ਨਾ ਭੁੱਲੀਂ। ਕਹਿੰਦਾ ਜੀ ਚੰਗਾ। ਚੌਧਰੀ ਨੂੰ ਤਾਂ ਭਈ ਦੁਬਾਰੇ ਇਨਸਾਨੀ ਜਾਮਾ ਮਿਲ ਗਿਆ। ਉਹਨੂੰ ਭਈ ਖਰਗੋਸ਼ ਦੇ ਜਾਮੇ ਪਾਤਾ। ਹੁਣ ਸਮਾਂ ਹੋ ਗਿਆ, ਦੋਨੇ ਡਰ ਹੋ ਚੱਲੇ। ਉਹਨੇ ਸੋਚਿਆ ਚੌਧਰੀ ਨੇ, ਜਿਹੜਾ ਇਨਸਾਨੀ ਜਾਮੇ 'ਚ ਪਾਇਆ ਤੀ, ਵੀ ਜੇ ਆਪਾਂ ਯਾਰ ਵਿਆਹ ਸ਼ਾਦੀਆਂ ਦੇ ਕੰਮਾਂ 'ਚ ਵੜ ਗਏ ਵੀ ਤਾਂ ਆਪਣਾ ਰੱਬ ਦਾ ਨਾਂ ਨਹੀਂ ਲਿੱਤਾ ਜਾਣਾ ਆਪਾਂ ਤੋਂ, ਵੀ ਜੇ ਹੋਈਏ ਨਾ ਤਾਂ ਆਪਾਂ ਕੋਈ ਸਾਧ ਬਣੀਏ। ਉਹ ਤਾਂ ਵੀ ਪਿੰਡੋਂ ਬਾਹਰ ਜਾ ਕੇ ਸਾਧ ਬਣ ਕੇ ਬਹਿ ਗਿਆ। ਕੁਟੀਆ ਲਿੱਤੀ ਆਪਦੀ, ਕੁੱਲੀ ਪਾ, ਉੱਥੇ ਮੌਜਾਂ ਨਾਲ ਬਹਿ ਰਹਿਣ ਲੱਗ ਗਿਆ। ਹੁਣ ਉਧਰੋਂ ਖਰਗੋਸ਼ ਮਗਰ ਸ਼ਿਕਾਰੀ ਲੱਗ ਗਏ। ਖਰਗੋਸ਼ ਨੇ ਸੋਚਿਆ ਵੀ ਜੇ ਅੱਜ ਆਪਾਂ ਸ਼ਿਕਾਰੀ ਵੀ ਆਪਾਂ ਨੂੰ ਮਾਰਨਗੇ, ਜੇ ਹੋਈ ਆਪਾਂ ਕਰਜ਼ਾ ਹੀ ਨਾ ਲਾਹ ਦਈਏ ਆਪਦਾ, ਉਹਦੇ ਕੋਲੇ ਚੱਲੀਏ, ਚੌਧਰੀ ਕੋਲੇ। ਖਰਗੋਸ਼ ਨੇ ਜਿਉਂ ਚੱਕੀਆਂ ਉੱਥੋਂ ਛਾਲਾਂ ਭਾਈ, ਆ ਕੇ ਉਹਦੀ ਕੁਟੀਆ 'ਚ ਵੜ ਗਿਆ। ਉਹ ਭਈ ਹਾਸ ਹਾਸ ਲੱਗ ਗਿਆ ਕਰਨ ਵੀ ਜਾਨਵਰ ਆ ਵੜਿਆ। ਉਹ ਕਹਿੰਦਾ, ਹਾਸ ਦਾ ਕੰਮ ਨਹੀਂ ਹੈਗਾ, ਤੇਰਾ ਕਰਜ਼ਾ ਦੇਣਾ ਹੈ, ਛੇਤੀ ਦੇਣੇ ਲੈ ਲਿਆ ਕਰਾਂ। ਕਹਿੰਦਾ, ਮੈਂ ਤੇਥੋਂ ਕਾਹਦਾ ਕਰਜ਼ਾ ਲੈਣਾ ਹੈ? ਕਹਿੰਦਾ, ਯਾਦ ਕਰ, ਧਰਮਰਾਜ ਨੇ ਤੈਨੂੰ ਕੀ ਕਿਹਾ ਤੀ? ਕਹਿੰਦਾ, ਸਾਵਾਂ ਉਹ ਆ ਮੈਂ, ਹੁਣ ਮੇਰਾ ਮਾਸ ਖਾ ਲੈ, ਛੇਤੀ ਕਰ। ਕਹਿੰਦਾ, ਹੁਣ ਜੇ ਭਈ ਉਹ ਨਹੀਂ ਮਾਰਦਾ ਤਾਂ ਧਰਮਰਾਜ ਕਿਉਂ ਝੂਠਾ ਪੈਂਦਾ, ਕਿ ਉਹਨੇ ਕਿਹਾ ਤੀ ਵੀ ਤੈਨੂੰ ਮਾਸ ਇਹਦਾ ਖਾਣਾ। ਉਹਨੇ ਭਈ ਚੱਕਿਆ ਖੁੰਡਾ, ਖਰਗੋਸ਼ ਮਾਰ ਲਿਆ, ਮਾਰ ਕੇ ਬਣਾ ਲਿਆ ਤੇ ਰੋਟੀ ਲੱਗ ਗਿਆ ਖਾਣ। ਉਧਰੋਂ ਕੋਈ ਸਾਹੂਕਾਰ ਲੰਘਿਆ ਜਾਂਦਾ ਹੈ। ਉਹਨੇ ਸੋਚਿਆ ਵੀ ਯਾਰ ਤੇਹ ਲੱਗੀ, ਆਪਾਂ ਨੇ ਤਾਂ ਬਾਬੇ ਕੋਲੇ ਪਾਣੀ ਪੀਵਾਂਗੇ, ਵੀ ਜੇ ਨਾ ਪ੍ਰਸਾਦਾ ਪ੍ਰਸੂਦਾ ਹੋਇਆ ਛਕ ਕੇ ਚੱਲਾਂਗੇ। ਜੋ ਜਾ ਕੇ ਬਾਹਰ ਮੂਹਰੇ ਖੜ੍ਹ ਕੇ ਕਹਿੰਦਾ, ਬਾਬਾ ਪਾਣੀ ਪੀਣਾ। ਕਹਿੰਦਾ, ਭਾਈ ਪਾਣੀ ਵੀ ਪੀ ਲੈ, ਭੋਜਨ ਦਾ ਵੀ ਤਿਆਰੀ ਆ, ਭੋਜਨ ਖਾ ਲੈ। ਹੁਣ ਉਹਨੇ ਕਿਤੇ ਸਾਹੂਕਾਰ ਨੇ ਮੀਟ ਮਾਸ ਖਾਧਾ ਨਹੀਂ ਤੀ। ਹੁਣ ਕਿ ਜਦੋਂ ਉਹਨੇ ਭਈ ਕੌਲਾ ਦਾਲ ਦਾ ਭਰਤਾ ਮੀਟ ਦਾ, ਖਰਗੋਸ਼ ਦਾ, ਤੇ ਤਿੰਨ ਚਾਰ ਰੋਟੀਆਂ ਫੜਾਤੀਆਂ ਸਾਹੂਕਾਰ ਨੇ, ਖਾ ਲਈਆਂ। ਉਹਨੂੰ ਮੀਟ ਲੱਗਾ ਸਵਾਦ, ਕਹਿੰਦਾ, ਬਾਬਾ ਦਾਲ।